ਅੱਜ ਪੰਜਾਬ ਵਿੱਚ ਹੜ੍ਹਾਂ ਦਾ ਦੌਰ ਹੈ ਤੇ ਮੀਡੀਆ ਵਾਲੇ ਕਹਿੰਦੇ ਪੰਜਾਬ ਡੁੱਬਦਾ ਜਾਂਦਾ। ਇਹਨਾਂ ਨੂੰ ਖਬਰ ਵੀ ਨਹੀਂ ਚੱਜ ਤਰ੍ਹਾਂ ਲਾਉਣੀ ਆਉਂਦੀ ਵੀ ਜਦੋਂ ਡੁੱਬ- ਦੂਸਰੀਆਂ ਰਿਆਸਤਾਂ ਡੁੱਬਦੀਆਂ ਸੀ, ਪੰਜਾਬ ਤੇ ਉਹਨਾਂ ਨੂੰ ਜਾ ਕੇ ਬਚਾਉਂਦਾ ਰਿਹਾ। ਇਹ ਕਹਿਣਾ ਚਾਹੀਦਾ ਸੀ ਵੀ ਸੈਂਟਰ ਦੀਆਂ ਸਰਕਾਰਾਂ, ਮੌਕੇ ਦੀਆਂ ਸਰਕਾਰਾਂ ਮੈਨ ਮੇਡ ਹੜ੍ਹਾਂ ਦੇ ਨਾਲ ਪੰਜਾਬ ਨੂੰ ਡੁਬਾਉਣਾ ਚਾਹੁੰਦੀਆਂ ਸੀ, ਪਰ ਪੰਜਾਬ ਦੇ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੇ ਪਹਿਲਾਂ ਵੀ ਇਹਨਾਂ ਦੇ ਵੱਡੇ ਵਡੇਰਿਆਂ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਣਾਂ ਅਟਕ ਦਰਿਆ ਦੇ ਰਸਤੇ ਮੋੜੇ ਸੀ, ਬੰਨ੍ਹ ਲਾਏ ਸੀ। ਅੱਜ ਵੀ ਗੁਰੂ ਨਾਨਕ ਦੇ ਸਿੱਖਾਂ ਨੇ ਸਿਰ ਧੜ ਦੀ ਬਾਜੀ ਲਾ ਕੇ ਪੰਜਾਬ ਨੂੰ ਬਚਾਇਆ ਹੈ। ਦੇਖੋ, ਦੂਸਰੀਆਂ ਸਟੇਟਾਂ ਵਿੱਚ ਉਹ ਇੱਕ ਮੀਡੀਆ ਤੇ ਚੱਲਦੀ, ਬਿਹਾਰ ਵਿੱਚ ਪਾਣੀ ਆਉਂਦਾ, ਸਾਰੇ ਰੋਂਦੇ ਨੇ, ਕੁਰਲਾਉਂਦੇ, ਸਰਕਾਰਾਂ ਅੱਗੇ ਦੁਹਾਈਆਂ ਪਾਉਂਦੇ, ਮਦਦ ਕਰੋ। ਪਰ ਪੰਜਾਬ ਦੀ ਧਰਤੀ ਤੇ ਜਦੋਂ ਹੜ੍ਹ ਆਏ, ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਮੁੱਚੇ ਦਲ ਪੰਥ ਦੇ ਨਾਲ ਜਿੱਥੇ ਜਿੱਥੇ ਹੜ੍ਹ ਆਏ ਉੱਥੇ ਰਾਸ਼ਨ ਲੈ ਕੇ, ਪਸ਼ੂਆਂ ਵਾਸਤੇ ਚਾਰਾ ਲੈ ਕੇ, ਤੂੜੀ ਲੈ ਕੇ, ਹੋਰ ਰਸਦ ਲੈ ਕਰਕੇ ਪਹੁੰਚੇ। ਤੇ ਜਦੋਂ ਨਾਲ ਜ਼ਿਮੀਂਦਾਰ ਤੇ ਪਿੰਡ ਦੇ ਸਰਪੰਚ ਕਹਿੰਦੇ ਸੀ ਨਾ, ਕਹਿੰਦੇ ਸਾਨੂੰ ਵੀ ਕੱਲੀ ਖਾਲਸੇ ਤੋਂ ਹੀ ਆਸ ਸੀ, ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ। ਤੇ ਪੱਤਰਕਾਰ ਕਹਿੰਦਾ ਜੀ ਸਰਕਾਰਾਂ ਵਾਸਤੇ ਕੋਈ ਸੁਨੇਹਾ? ਕਹਿੰਦੇ ਸਰਕਾਰਾਂ ਵਾਸਤੇ ਇੱਕੋ ਹੀ ਸੁਨੇਹਾ ਕਿ ਸਾਡੇ ਘਰਾਂ ਦੇ ਬੂਹਿਆਂ ਤੇ ਨਾ ਆ ਜਿਓ, ਸਾਨੂੰ ਸਰਕਾਰਾਂ ਦੀ ਮਦਦ ਨਹੀਂ ਚਾਹੀਦੀ। ਖਾਲਸੇ ਨੂੰ ਗੁਰੂ ਨਾਨਕ ਦੇ ਬਖਸ਼ੇ ਖਜ਼ਾਨੇ ਬਹੁਤ ਆ, ਸਰਕਾਰਾਂ ਦੇ ਖਜ਼ਾਨੇ ਮੁੱਕ ਸਕਦੇ, ਬਾਬੇ ਨਾਨਕ ਦਾ ਖਜ਼ਾਨਾ ਨਹੀਂ ਮੁੱਕ ਸਕਦਾ। ਇਹ ਹੈ ਗੁਰੂ ਨਾਨਕ ਦੀ ਕਮਾਈ ਜਿਹੜੀ ਸਿੱਖਾਂ 'ਚ ਵਰਤਦੀ।